ਤੁਸੀਂ ਦੇਖ ਰਹੇ ਹੋ nidarpunjabimedia, ਤੁਹਾਡੇ ਨਾਲ ਆ gurpreetsinghchattha। ਅੱਜ ਅਸੀਂ ਚਰਚਾ ਕਰਾਂਗੇ ਆਮ ਆਦਮੀ ਪਾਰਟੀ punjab ਦੇ ਵਿੱਚ ਕਿੰਨੀਆਂ ਸੀਟਾਂ ਲਵੇਗੀ। ਇਹ ਇੱਕ ਟੈਕਸਟ ਪੋਲ ਸਰਵੇ ਪਾਇਆ ਗਿਆ ਸੀ, ਉਹਦੇ ਵਿੱਚ ਲੋਕਾਂ ਦੀ ਪ੍ਰਤੀਕਿਰਿਆ ਆਈ ਹੈ। ਪ੍ਰਤੀਕਿਰਿਆ ਲੋਕਾਂ ਦੀ ਕੀ ਹੈ, ਤੇਰਾਂ ਚੋਂ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ punjab ਚੋਂ ਲੈ ਸਕਦੀ ਹੈ ਤੇ ਜਿਹੜੇ ਸੀਟਾਂ ਨੂੰ ਲੈ ਕੇ ਲੋਕਾਂ ਦੀ ਹੈਰਾਨੀਜਨਕ ਰਾਏ ਸਾਹਮਣੇ ਆਈ ਹੈ ਉਸ ਦੇ ਕਾਰਨ ਕੀ ਨੇ, ਉਹਨਾਂ ਕਾਰਨਾਂ ਤੇ ਵੀ ਡੂੰਘਾਈ ਨਾਲ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਇਸ ਟੈਕਸਟ ਪੋਲ ਸਰਵੇ ਤੇ ਵਿਚਾਰਾਂ ਦੀ ਸਾਂਝ ਪਾਉਣ ਲਈ ਫੋਨ ਲਾਈਨ ਤੇ ਮੌਜੂਦ ਨੇ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਾਂਗੇ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ।
ਚੱਠਾ ਸਾਹਿਬ, ਮੇਰੇ ਵੱਲੋਂ ਸਮੁੱਚੇ ਸਰੋਤਿਆਂ ਨੂੰ ਜਿਹੜੇ ਇਹ ਪ੍ਰੋਗਰਾਮ ਸੁਣ ਰਹੇ ਨੇ ਤੇ ਦੇਖ ਰਹੇ ਨੇ, ਬਹੁਤ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਜਿਹੜਾ ਟੈਕਸਟ ਪੋਲ ਆਪਾਂ ਸਰਵੇ ਪਾਇਆ ਸੀ ਦੋ ਹਫ਼ਤੇ ਪਹਿਲਾਂ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਦੀ ਰਾਏ ਸਾਹਮਣੇ ਆਈ ਹੈ, ਤਾਂ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਕਿੱਥੇ ਕੁ ਖੜੀ ਨਜ਼ਰ ਆ ਰਹੀ ਹੈ ਅੱਜ ਦੇ ਹਾਲਾਤਾਂ 'ਚ punjab 'ਚ?
ਚੱਠਾ ਸਾਹਿਬ, ਜਦ ਦੋ ਹਫ਼ਤੇ ਪਹਿਲਾਂ ਟੈਸਟ ਪੋਲ ਸਰਵੇ ਪਾਇਆ ਸੀ, ਉਹ ਸਰਵੇ ਦੇ ਮੁਤਾਬਕ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਦੇਖਦੇ ਨੇ, ਉਹਨਾਂ ਨੇ ਆਪਣੀ ਆਪਣੀ ਰਾਏ ਭੇਜੀ ਹੈ, ਕਿਉਂਕਿ ਇਹ ਵੀ ਆਮ ਆਦਮੀ ਪਾਰਟੀ ਵਾਸਤੇ ਪਹਿਲੀ ਪਾਰਲੀਮੈਂਟ ਦੀ ਚੋਣ ਹੈ ਸਰਕਾਰ ਬਣਨ ਤੇ, ਕਿਉਂਕਿ ਇਹਨਾਂ ਦੀ ਸਰਕਾਰ ਬਣੇ ਨੂੰ ਦੋ ਸਾਲ ਹੋ ਗਏ, ਜਿਨ੍ਹਾਂ ਨੇ ਕੋਈ ਬਾਨਵੇਂ ਸੀਟਾਂ ਜਿੱਤ ਕੇ ਦੋ ਵੱਡੀਆਂ ਪਾਰਟੀਆਂ ਨੂੰ ਖੁੱਡੇ ਲਾਈਨ ਲਾਇਆ ਸੀ, ਅਕਾਲੀ ਤੇ congress ਨੂੰ।
ਹੂੰ
ਤੇ ਲੋਕ ਇਹ ਗੱਲ ਚਾਹੁੰਦੇ ਸਨ ਕਿ ਅਸੀਂ ਬਦਲਾਅ ਲਿਆਉਣਾ, ਇਹ ਪਾਰਟੀ ਬਹੁਤ ਵਧੀਆ ਹੈ ਤੇ ਆਮ ਪਾਰਟੀ ਲੋਕਾਂ ਦੀ ਗੱਲ ਸੁਣੇਗੀ, punjab ਦੇ ਮਸਲੇ ਹੋਣਗੇ ਹਰ ਚੀਜ਼ ਦੀ ਉੱਪਰ। ਪਰ ਇਹ ਪਾਰਟੀ ਦੋ ਸਾਲ ਦੇ ਵਿੱਚ ਆਮ ਤੋਂ ਨਹੀਂ, ਖਾਸ ਬੰਦਿਆਂ ਦੀ ਪਾਰਟੀ ਬਣ ਚੁੱਕੀ ਹੈ।
ਹੂੰ
ਤੇ ਇਸ ਪਾਰਟੀ ਦੇ ਦੋ ਸਾਲ ਦੇ ਵਿੱਚ ਜੋ ਜੋ ਲੋਕਾਂ ਦੇ ਸਾਹਮਣੇ ਗੱਲਾਂ ਆਈਆਂ ਨੇ, ਲੋਕਾਂ ਦਾ ਇਸ ਪਾਰਟੀ ਵੱਲੋਂ ਮੋਹ ਭੰਗ ਹੁੰਦਾ ਨਜ਼ਰ ਆ ਰਿਹਾ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੇਜਰੀਵਾਲ ਨੂੰ ਜੋ ਕਨਵੀਨਰ ਨੇ ਪਾਰਟੀ ਦਾ, ਇੱਕ ਇਮਾਨਦਾਰ, ਇੱਕ ਚੰਗਾ ਪੜ੍ਹਿਆ ਲਿਖਿਆ, ਇੱਕ ਬਹੁਤ ਸੂਝਵਾਨ ਬੰਦਾ ਸੀ, ਜਿਹੜਾ ਕਿ ਪਿਛਲੇ ਦਿਨੀ ਸ਼ਰਾਬ ਘੁਟਾਲੇ ਦੇ ਵਿੱਚ ਈਡੀ ਨੇ ਗ੍ਰਿਫਤਾਰ ਕੀਤਾ ਤੇ ਦਿੱਲੀ ਸਰਕਾਰ ਦੇ ਵਿੱਚ ਹੀ ਪਹਿਲਾਂ ਇਹਨਾਂ ਦੇ ਤਿੰਨ ਮੰਤਰੀ ਜੇਲ੍ਹ ਦੇ ਵਿੱਚ ਬੈਠੇ ਨੇ, ਚੌਥੇ ਹੁਣ ਕੇਜਰੀਵਾਲ ਵੀ ਜੇਲ੍ਹ ਦੇ ਵਿੱਚ ਰਹਿ ਗਿਆ।
ਹੂੰ
ਨੰਬਰ ਦੋ, ਦਿੱਲੀ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਹੈ ਤੇ punjab ਦੇ ਵਿੱਚ ਵੀ ਇਹਨਾਂ ਦੀ ਸਰਕਾਰ ਹੈ। ਤੇ ਆਪਾਂ ਗੱਲ ਸ਼ਰਾਬ ਦੀ ਕਰਦੇ, ਉਸੇ ਸ਼ਰਾਬ ਦੀ ਪਾਲਿਸੀ ਪਿੱਛੇ ਹੋਏ ਸੀ। ਇੱਕ ਨਵਾਂ ਵਾਕਾ ਸੰਗਰੂਰ ਦੇ ਵਿੱਚ ਹੋਇਆ, ਜਿਹੜਾ ਕਿ ਜ਼ਹਿਰੀਲੀ ਸ਼ਰਾਬ ਪੀ ਕੇ ਤਕਰੀਬਨ ਦੋ ਦਰਜਨ ਬੰਦੇ ਮੌਤ ਦੇ ਘਾਟ ਉਤਰ ਗਏ ਨੇ।
ਹੂੰ
ਔਰ ਸ਼ਰਾਬ ਦਾ ਮਾਮਲਾ ਵੀ ਸੰਗਰੂਰ ਜ਼ਿਲ੍ਹੇ ਦਾ, ਜਿੱਥੋਂ ਦੇ ਕਿ ਮੁੱਖ ਮੰਤਰੀ ਆਪ ਨੇ, ਜਿੱਥੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ ਦੋ ਵਾਰ ਤੇ ਹੁਣ ਉਹ ਮੁੱਖ ਮੰਤਰੀ ਨੇ। ਤੇ ਦੂਜਾ ਜਿਹੜਾ ਐਕਸਾਈਜ਼ ਮੰਤਰੀ ਸੀ ਹਰਪਾਲ ਚੀਮਾ, ਉਹ ਵੀ ਉਸੇ ਹੀ ਜ਼ਿਲ੍ਹੇ ਦਾ। ਤੇ ਨੰਬਰ ਤਿੰਨ, ਜਿਹੜੇ ਕਿ ਉਸ ਹਲਕੇ ਦੇ ਐਮ ਐਲ ਏ ਰਹੇ ਨੇ ਤੇ ਮੰਤਰੀ ਵੀ ਨੇ, ਅਮਨ ਅਰੋੜਾ, ਜਦੋਂ ਉਹਨਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਦੱਸੋ ਇਹ ਸ਼ਰਾਬ ਦੇ ਇੰਨੇ ਬੰਦੇ, ਉਹ ਕਹਿੰਦਾ ਇਹ ਕਿਹੜਾ ਸਾਡੀ ਠੇਕੇ ਦੀ ਸ਼ਰਾਬ ਸੀ, ਇਹ ਤਾਂ ਘਰ ਦੀ। ਪਰ ਇਹਨਾਂ ਨੂੰ ਸੋਚਣਾ ਚਾਹੀਦਾ ਕਿ ਸਰਕਾਰ ਤੁਹਾਡੀ ਹੈ, ਲਾ ਐਂਡ ਆਰਡਰ ਮੇਨਟੇਨ ਕਰਨਾ, ਹਰ ਚੀਜ਼ ਨੂੰ ਖਬਰਾਂ ਤੁਹਾਡੇ ਹੱਥ ਹੈ। ਇਹ ਤੁਹਾਡੇ ਏਦਾਂ ਹੱਥ ਖੜੇ ਵੀ ਸਾਡੇ ਸ਼ਰਾਬ ਦੇ ਠੇਕਿਆਂ ਤੋਂ ਕਿਹੜਾ ਮਰੀਏ। ਹੁਣ ਜੇ ਫਿਰ ਕਹੋ ਮੈਂ ਨਹੀਂ ਕਿਹੜਾ ਅਸੀਂ ਕਰਾ ਰਹੇ ਨੇ, ਲੋਕ ਕਰ ਰਹੇ ਨੇ, ਜੇ ਕਹੋ ਵੀ ਫਰੈਤੀਆਂ ਅਸੀਂ ਕਿਹੜਾ ਲੈ ਰਹੇ ਹਾਂ ਹੋਰ, ਇਸ ਤਰ੍ਹਾਂ ਪੈਂਡਾ ਨਹੀਂ ਛੁੱਟਦਾ। ਇਸ ਕਰਕੇ ਲੋਕਾਂ ਦਾ ਜਿਹੜਾ ਮੋਹ ਸੀ ਬਹੁਤ ਭੰਗ ਹੋਇਆ ਹੈ ਪਾਰਟੀ ਤੋਂ। ਲੋਕ ਮੁੜ ਕੇ ਇਹ ਗੱਲ ਕਹਿੰਦੇ ਨੇ, ਕਹਿੰਦੇ ਇਹਦੇ ਨਾਲ ਤਾਂ ਪਹਿਲੀਆਂ ਸਰਕਾਰਾਂ ਚੰਗੀਆਂ ਸਨ, ਤੇ ਜਿਹੜੀਆਂ ਕਿ ਅਸੀਂ ਆਸਾਂ ਦੇ ਨਾਲ ਮਤਲਬ ਇਹ ਨਵੀਂ ਸਰਕਾਰ ਬਣਾਈ ਸੀ, ਇਹ ਨਵੀਂ ਸਰਕਾਰ ਨੇ ਤਾਂ ਉਹਨਾਂ ਦਾ ਦਸ ਦਸ ਪੰਦਰਾਂ ਪੰਦਰਾਂ ਸਾਲ ਦੇ ਵਿੱਚ ਉਹ ਕੀਤਾ ਸੀ, ਇਹਨਾਂ ਨੇ ਤਾਂ ਦੋ ਸਾਲ ਦੇ ਵਿੱਚ ਗੁੱਡੀਆਂ ਉਡਾ ਦਿੱਤੀਆਂ ਨੇ। ਇਸ ਕਰਕੇ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋਇਆ ਲੱਗਦਾ। ਤੁਸੀਂ ਗੱਲ ਕਰ ਰਹੇ ਸੀ ਜਿਹੜਾ ਸਰਵੇ ਦੀ, ਆਪਾਂ ਟੈਕਸ ਪੋਲ ਸਰਵੇ ਦੋ ਹਫ਼ਤੇ ਪਹਿਲਾਂ ਪਾਇਆ ਸੀ, ਉਹਦੇ ਵਿੱਚ ਚਾਰ ਆਪਸ਼ਨਾਂ ਰੱਖੀਆਂ ਸੀ। ਆਪਾਂ ਇਹ ਆਪਸ਼ਨ ਰੱਖਣਾ ਵੀ ਬਈ ਪੰਜ ਤੋਂ ਘੱਟ ਸੀਟਾਂ ਬਾਰੇ ਲੋਕਾਂ ਦੀ ਕੀ ਰਾਏ ਹੈ, ਪੰਜ ਤੋਂ ਸੱਤ ਸੀਟਾਂ ਬਾਰੇ ਲੋਕਾਂ ਦੀ ਕੀ ਰਾਏ ਹੈ, ਅੱਠ ਤੋਂ ਦਸ ਸੀਟਾਂ ਬਾਰੇ ਲੋਕਾਂ ਦੀ ਕੀ ਰਾਏ ਹੈ, ਗਿਆਰਾਂ ਤੋਂ ਤੇਰਾਂ ਸੀਟਾਂ ਵਾਸਤੇ ਲੋਕਾਂ ਦੀ ਕੀ ਰਾਏ ਹੈ। ਉਸੇ ਚਾਰੇ ਆਪਸ਼ਨਾਂ ਦੀ ਪਾਈਆਂ ਸੀ। ਉਹਨਾਂ ਦਾ ਜਿਹੜਾ ਜਵਾਬ ਹੈ ਲੋਕਾਂ ਨੇ ਬੜੀ ਸੰਜੀਦਗੀ ਨਾਲ, ਬੜੀ ਸੋਚ ਸਮਝ ਕੇ, ਬੜੇ ਮਤਲਬ ਸਿਆਣਪ ਨਾਲ ਦਿੱਤਾ। ਉਹ ਗੱਲ ਕਹਿੰਦੇ ਨੇ ਵੀ ਗਿਆਰਾਂ ਤੋਂ ਤੇਰਾਂ ਸੀਟਾਂ ਨੇ ਜਿਹੜੀਆਂ ਉਹ ਵੀ ਜੇ ਆਉਣਗੀਆਂ ਸਿਰਫ ਅਠਾਈ ਪਰਸੈਂਟ ਲੋਕ, ਅਠਾਈ ਪਰਸੈਂਟ ਲੋਕ ਇਹ ਗੱਲ ਕਹਿੰਦੇ ਨੇ ਵੀ ਇਹਨਾਂ ਨੂੰ ਗਿਆਰਾਂ ਤੋਂ ਤੇਰਾਂ ਸੀਟਾਂ ਮਿਲ ਸਕਦੀਆਂ ਨੇ।
ਹੂੰ
ਇਹ ਸਿਰਫ ਅਠਾਈ ਪਰਸੈਂਟਾਂ ਦੀ ਆਇਆ। ਜਿਹੜਾ ਦੂਜੀ ਆਪਾਂ ਗੱਲ ਕਹੀ ਸੀ ਬਈ ਅੱਠ ਤੋਂ ਲੈ ਕੇ ਦਸ ਸੀਟਾਂ ਬਾਰੇ ਲੋਕਾਂ ਦੀ ਕੀ ਰਾਏ ਹੋਊਗੀ, ਉਹ ਕਹਿਣਾ ਉਹਨਾਂ ਨੇ ਕਿਹਾ ਵੀ ਚੌਦਾਂ ਪਰਸੈਂਟ ਲੋਕ ਦੀ ਰਾਏ ਇਹ ਹੈ ਵੀ ਇਹਨਾਂ ਨੂੰ ਅੱਠ ਤੋਂ ਲੈ ਕੇ ਦਸ ਤੱਕ ਸੀਟਾਂ ਮਿਲ ਸਕਦੀਆਂ ਨੇ।
ਹੂੰ
ਜਿਹੜਾ ਤੀਜੀ ਆਪਸ਼ਨ ਸੀ ਵੀ ਪੰਜ ਤੋਂ ਸੱਤ ਸੀਟਾਂ ਜੇ ਮਤਲਬ ਇਹਨਾਂ ਨੂੰ ਮਿਲਦੀਆਂ, ਤਾਂ ਉਹ ਕਹਿੰਦੇ ਬਾਰਾਂ ਪਰਸੈਂਟ ਲੋਕ ਕਹਿੰਦੇ ਨੇ ਵੀ ਇਹਨਾਂ ਨੂੰ ਪੰਜ ਤੋਂ ਸੱਤ ਸੀਟਾਂ ਮਿਲਦੀਆਂ। ਪਰ ਸਭ ਤੋਂ ਘੱਟ ਆਪਾਂ ਕਹਿੰਦੇ ਸਭ ਤੋਂ ਘੱਟ ਸੀਟਾਂ ਦਾ ਜਿਹੜਾ ਸਰਵੇ ਹੈ ਵੀ ਪੰਜ ਤੋਂ ਵੀ ਘੱਟ ਸੀਟਾਂ ਇਹਨਾਂ ਨੂੰ ਮਿਲ ਗਈਆਂ, ਉਹ ਛਿਆਲੀ ਪਰਸੈਂਟ ਲੋਕਾਂ ਦਾ ਜਿਹੜਾ ਹੈ ਉਹ ਰਾਏ ਆਈ ਹੈ। ਇਹ ਛਿਆਲੀ ਪਰਸੈਂਟ ਲੋਕਾਂ ਨੇ ਇਹ ਗੱਲ ਨੂੰ ਸਾਰਿਆਂ ਨੂੰ ਬਾਤ ਕੀਤਾ ਕਿ ਲੋਕਾਂ ਦੇ ਨਾਲ ਇਹਨਾਂ ਦਾ ਮੋਹ ਭੰਗ ਹੋਣ ਕਰਕੇ ਲੋਕ ਹੁਣ ਉਹ ਕਹਿੰਦੇ ਨੇ ਵੀ ਅਸੀਂ ਇਹ ਜਿਹੜੀਆਂ ਹੈ ਉਹ ਅਸੀਂ ਫੈਸਲਾ ਆਪ ਕਰਾਂਗੇ। ਇਸ ਲਈ ਜੋ ਸਥਿਤੀ ਹੈ ਇਹ ਬੜੀ ਨਾਜ਼ੁਕ ਹੋਈ ਹੈ। ਦੂਜੀ ਪਹਿਲਾਂ ਚੱਲਦਾ ਸੀ ਕਿ bjp ਦਾ ਤੇ akalidal ਦਾ ਸਮਝੌਤਾ ਹੋ ਜਾਊਗਾ, ਤੇ ਉਧਰ ਕਹਿੰਦੇ ਸੀ ਆਮ ਆਦਮੀ ਪਾਰਟੀ ਦਾ ਜਿਹੜਾ ਰਿਲਾਇੰਸ ਬਣਿਆ ਹੋਇਆ india ਅਲਾਇੰਸ, ਉਹਦੇ ਨਾਲ ਸਮਝੌਤਾ ਹੋਊਗਾ congress ਨਾਲ, ਉਹ ਵੀ ਨਹੀਂ ਹੋਇਆ ਹੈਗਾ। ਹੁਣ ਜਿਹੜੀਆਂ ਨੇ ਚਾਰ ਪਾਰਟੀਆਂ ਮੇਨ ਨੇ ਪੰਜਾਬ ਦੇ ਵਿੱਚ, ਸ਼੍ਰੋਮਣੀ akalidal, ਭਾਰਤੀ ਜਨਤਾ ਪਾਰਟੀ, congress ਤੇ ਆਪ, ਇਹ ਚਾਰੇ ਪਾਰਟੀਆਂ ਆਪਣੇ ਆਪਣੇ ਬੰਦੇ ਖੜੇ ਕਰਨਗੀਆਂ। ਪਰ ਅਜੇ ਪੰਜਾਬ ਦੇ ਵਿੱਚ ਕਿਸੇ ਵੀ ਪਾਰਟੀ ਨੇ ਆਪਣੇ ਕੈਂਡੀਡੇਟਾਂ ਦਾ ਐਲਾਨ ਨਹੀਂ ਕੀਤਾ। ਉਹ ਚਰਚਾ ਹੈ, ਪੰਜ ਅੱਠ ਬੰਦਿਆਂ ਦੀ ਲਿਸਟ ਸੀ ਜਿਹੜੀ ਉਹ ਕੇਜਰੀਵਾਲ ਨੇ ਜਾਰੀ ਕੀਤੀ ਸੀਗੀ, ਜਿਹਦੇ ਵਿੱਚ ਪੰਜ ਮੰਤਰੀ ਸਨ ਤੇ ਇੱਕ ਕਲਾਕਾਰ ਸੀ, ਇੱਕ ਏਦਾਂ ਕਰਕੇ ਵਿਦੇਸ਼ੀ ਸੀਗੇ ਤੇ ਲਏ ਸੀ।
ਹੂੰ ਹੂੰ
ਪਰ ਉਹ ਅਜੇ ਜਿਹੜੀ ਲਿਸਟ ਹੈ ਉਹ ਅਜੇ ਉਹਦੇ ਉੱਤੇ ਕੋਈ ਫਾਈਨਲ ਫੈਸਲਾ ਨਹੀਂ ਹੋਇਆ, ਕਿਉਂਕਿ ਇਹ ਸੋਚਦੇ ਨੇ ਕਿ ਬਾਕੀ ਭਲਵਾਨਾਂ ਨੂੰ ਦੇਖਿਆ ਜਾਵੇ ਵੀ congress ਵੱਲੋਂ ਕਿਹੜਾ ਭਲਵਾਨ ਭਲਵਾਨ ਆਉਂਦਾ ਅਤੇ bjp ਵੱਲੋਂ ਕਿਹੜਾ ਭਲਵਾਨ ਆਉਂਦਾ, ਤੇ ਇਸ ਕਰਕੇ ਉਹ ਭਲਵਾਨ ਦੇ ਮੁਤਾਬਕ ਉਸ ਦੇ ਬਰਾਬਰ ਦਾ ਬੰਦਾ ਖੜਾ ਕਰਨ ਦੇ ਸੋਚ ਰਹੇ ਨੇ।
ਹੂੰ
ਇਸ ਲਈ ਇਹ ਸਥਿਤੀ ਹੈ। ਦੂਜੀ ਗੱਲ ਇਹ ਹੈ ਚੱਠਾ ਸਾਹਿਬ, ਜਿਹੜੀ ਪੰਜਾਬ ਦੀ ਇਲੈਕਸ਼ਨ ਹੋਣੀ ਹੈ ਸੱਤਵੇਂ ਗੇੜ ਦੀ, ਸਭ ਤੋਂ ਬਾਅਦ ਹੋਣੀ ਹੈ।
ਹੂੰ ਹੂੰ
ਸਭ ਤੋਂ ਬਾਅਦ ਚੋਣ ਹੋਣ ਕਰਕੇ ਜਿਹੜੇ ਬਾਕੀ ਸਟੇਟਾਂ ਦੇ ਵਿੱਚ ਕਿਸ ਤਰ੍ਹਾਂ ਦਾ ਲੋਕਾਂ ਦਾ ਮਾਹੌਲ ਬਣਦਾ ਹੈ, ਕਿਸ ਤਰ੍ਹਾਂ ਦਾ ਪ੍ਰਚਾਰ ਹੁੰਦਾ ਹੈ, ਕਿਸ ਤਰ੍ਹਾਂ ਮੀਡੀਆ ਜ਼ਿਆਦਾ, ਕਿੰਨੀ ਪਰਸੈਂਟ ਵੋਟ ਕਿਹਨੂੰ ਪਈ ਹੈ, ਕਿੰਨੀ ਕਿਹਨੂੰ ਪਈ ਹੈ, ਉਹਦਾ ਅਸਰ ਵੀ ਅਖੀਰ ਦੇ ਉੱਤੇ ਪੈਣਾ। ਲੇਕਿਨ ਹੁਣ ਕੇਜਰੀਵਾਲ ਦੇ ਅੰਦਰ ਜਾਣ ਕਰਕੇ ਲੋਕਾਂ ਦਾ ਜਿਹੜਾ ਮੋਹ ਸੀ ਉਹ ਭੰਗ ਹੋ ਗਿਆ ਕਿ ਜਿਹੜੇ ਇਮਾਨਦਾਰੀ ਦੀ ਬੜਾ ਆਪਣੇ ਧਰਮ ਪੁੱਤਰ ਬਣਦੇ ਸਨ ਕਿ ਹਮ ਪੈਸਾ ਨਹੀਂ ਲੈਂਗੇ, ਹਮ ਇਹ ਨਹੀਂ ਕਰੇ, ਉਹ ਸਾਰੀਆਂ ਗੱਲਾਂ ਸਾਬਤ ਹੋ ਗਈਆਂ।
ਹੂੰ
ਦੂਜਾ ਤਾਂ ਜੋ ਇਲੈਕਸ਼ਨ ਕੀ ਸਰ ਪਿੱਛੇ ਹੋਇਆ ਸੀ ਵੀ ਇਲੈਕਸ਼ਨ ਵਾਸਤੇ ਲੋਕਾਂ ਨੇ electo poll electo bond electric bond ਨੇ ਵੀ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਰਾਤ ਦੇ ਹਮਾਮ ਦੇ ਵਿੱਚ ਸਾਰੇ ਹੀ ਨੰਗੇ ਨੇ, ਕੋਈ ਵੀ ਏਦਾਂ ਦੀ ਪਾਰਟੀ ਨਹੀਂ ਹੈਗੀ ਜਿਹੜੀਆਂ ਕਿ ਫੈਕਟਰੀਆਂ ਤੋਂ, ਇੰਡਸਟਰੀਆਂ ਤੋਂ, ਵੱਡੇ ਵੱਡੇ ਕਾਰਿਆਂ ਤੋਂ ਪੈਸੇ ਲੈਂਦੇ।
ਹੂੰ
ਜਦ ਉਹਨਾਂ ਤੋਂ ਪੈਸੇ ਲੈਂਦੇ ਨੇ ਫਿਰ ਕੰਮ ਉਹਨਾਂ ਦੇ ਕਰਦੇ ਨੇ।
ਹੂੰ
ਹੁਣ ਜਿੰਨਾ ਸਭ ਤੋਂ ਵੱਧ ਫੰਡ ਆਇਆ ਉਹ ਭਾਰਤੀ ਜਨਤਾ ਪਾਰਟੀ ਨੂੰ ਆਇਆ ਸੱਤ ਸੌ ਇਕਾਹਠ ਕਰੋੜ ਰੁਪਈਆ।
ਹੂੰ
ਤੇ ਉਹ ਸੱਤ ਸੌ ਇਕਾਹਠ ਕਰੋੜ ਰੁਪਈਆ ਕਿਹੜੇ ਲੋਕਾਂ ਦਾ ਆਇਆ? ਉਹਨਾਂ ਲੋਕਾਂ ਦਾ ਆਇਆ ਜਿਨ੍ਹਾਂ ਉੱਤੇ ਈਡੀ ਨੇ ਛਾਪੇ ਮਾਰੇ, ਛਾਪੇ ਮਾਰ ਕੇ ਪੁੱਛਗਿੱਛ ਦੇ ਵਿੱਚ ਕਿਹਾ ਜੇ ਆਪਣੀ ਜਾਨ ਬਚਾਉ ਰਹੇ ਤਾਂ ਇਲੈਕਟਰ ਪੋਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੈਸੇ ਪਾ ਦਿਓ। ਉਹ ਲੋਕਾਂ ਦੀ ਗੱਲ ਵੀ ਸਾਹਮਣੇ ਆਈ ਹੈ। ਇਹ ਗਲ ਗੂਠਾ ਦੇ ਕੇ ਵੱਡੇ ਵੱਡੇ ਫੈਕਟਰੀਆਂ ਵਾਲਿਆਂ ਤੋਂ, ਵੱਡੇ ਵੱਡੇ ਕਾਰਖਾਨੇਦਾਰਾਂ ਤੋਂ, ਵੱਡੇ ਵੱਡੇ ਲੋਕਾਂ ਤੋਂ ਪੈਸਾ ਲੈ ਕੇ ਇਹ ਪਾਰਟੀ ਫੰਡ ਕੀਤਾ। ਉਹ ਪਾਰਟੀ ਫੰਡ ਹੁਣ ਇਲੈਕਸ਼ਨਾਂ ਦੇ ਵਿੱਚ ਲੋਕਾਂ ਨੂੰ ਖਰੀਦ ਫਰੋਖਤ ਕਰਨ ਦੇ ਲਈ ਹੋਊਗਾ, ਕਿਉਂਕਿ ਖਰੀਦ ਫਰੋਖਤ ਹਮੇਸ਼ਾ ਜਿਹੜੇ ਛੋਟੇ ਤਬਕੇ ਦੇ ਲੋਕ ਨੇ ਝੁੰਗੀ ਝੌਂਪੜੀ ਵਾਲੇ ਨੇ ਜਾਂ ਗਰੀਬ ਲੋਕ ਨੇ, ਉਹ ਥੋੜੇ ਜਿਹੇ ਲਾਲਚ ਵਿੱਚ ਆ ਕੇ ਹੈ, ਪੈਸਾ ਇਹਨਾਂ ਕੋਲ ਖੁੱਲ੍ਹਾ ਹੈ, ਇਸ ਲਈ ਆਪਾਂ ਨੂੰ ਲੋਕ ਰਾਜ ਨਹੀਂ ਕਹਿ ਸਕਦੇ, ਇਹਨੂੰ ਖਰੀਦ ਰਾਜ ਕਹਿ ਸਕਦੇ ਹਾਂ ਜਾਂ ਵਪਾਰਕ ਰਾਜ ਕਹਿ ਸਕਦੇ ਹਾਂ ਵੀ ਜਿਹੜਾ ਚੰਗੀ ਡੁਗਡੁਗੀ ਵਜਾਊਗਾ, ਚੰਗੇ ਪੈਸੇ ਲੋਕਾਂ ਨੂੰ ਵੰਡੂਗਾ, ਚੰਗੇ ਲਾਲਚ ਦਊਗਾ, ਚੰਗੇ ਲਾਰੇ ਲਾਊਗਾ, ਉਹ ਅੱਗੇ ਆਊਗਾ।
ਹੂੰ ਹੂੰ ਜੀ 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 ਹੂੰ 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 ਹੂੰ
ਬਸ ਇਹ ਸਰਵੇ ਨੇ ਕਲੀਅਰ ਕਰ ਦਿੱਤਾ ਕਿ ਲੋਕ ਹੁਣ
ਖਾਲਸਾ ਸਾਹਿਬ, ਫਿਰ ਜਿਵੇਂ ਮੰਨ ਲਓ ਵੀ ਛਿਆਲੀ ਪਰਸੈਂਟ ਲੋਕਾਂ ਨੇ ਇਹ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਪੰਜਾਬ 'ਚ ਪੰਜ ਤੋਂ ਘੱਟ ਸੀਟਾਂ ਲਊਗੀ, ਤਾਂ ਇਹਦਾ ਮਤਲਬ ਫਿਰ ਵੱਧ ਸੀਟਾਂ ਕੋਈ ਹੋਰ ਪਾਰਟੀ ਲਊਗੀ। ਤਿੰਨ ਪਾਰਟੀਆਂ BJP, akalidal ਤੇ congress ਜਿਹੜੀਆਂ ਇਹਦੇ ਵਿਰੋਧ ਦੇ ਵਿੱਚ ਮੁੱਖ ਪਾਰਟੀਆਂ ਹੋਣਗੀਆਂ, ਤਾਂ ਫਿਰ ਉਹ ਜਿਹੜੀਆਂ ਤਿੰਨ ਪਾਰਟੀਆਂ ਨੇ ਬਾਕੀ ਸੀਟਾਂ ਜਿਹੜੀਆਂ ਇਸ ਉੱਪਰ ਬਚੀਆਂ ਉਹ ਵੰਡ ਕੇ ਲੈਣਗੀਆਂ ਜਾਂ ਕੋਈ ਇੱਕ ਪਾਰਟੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਰੂਗੀ?
ਚੱਠਾ ਸਾਹਿਬ, ਜੇ BJP ਤੇ akalidal ਦਾ ਸਮਝੌਤਾ ਹੋ ਜਾਂਦਾ ਤਾਂ ਫਿਰ ਉਹ ਚੰਗੇ ਮੁਕਾਬਲੇ ਦੇ ਵਿੱਚ ਤਿੰਨ ਪਾਰਟੀਆਂ ਆ ਜਾਣੀਆਂ ਸੀਗੀ, ਪਰ ਹੁਣ BJP ਤੇ akalidal ਦਾ ਸਮਝੌਤਾ ਨਹੀਂ ਹੋਇਆ ਕਿਉਂਕਿ BJP ਦਾ ਪਿੰਡਾਂ ਦੇ ਵਿੱਚ ਕੋਈ ਆਧਾਰ ਨਹੀਂ ਹੈਗਾ।
ਹੂੰ ਹੂੰ
ਜੇ ਉਹਨਾਂ ਨੇ ਪਿੰਡਾਂ ਦੇ ਵਿੱਚ ਵੜਨਾ ਸੀ ਤਾਂ ਸ਼੍ਰੋਮਣੀ akalidal ਦਾ ਪੱਲਾ ਫੜ ਕੇ ਉਹਨਾਂ ਨੇ ਪਿੰਡਾਂ ਵਿੱਚ ਵੜਨਾ ਸੀ, ਇਸ ਲਈ ਪਿੰਡਾਂ ਦੇ ਵਿੱਚ BJP ਨੂੰ ਕੋਈ ਜ਼ਿਆਦਾ ਅਸਰ ਨਹੀਂ ਨਜ਼ਰ ਆਉਂਦਾ।
ਹੂੰ
ਬਾਕੀ ਸ਼੍ਰੋਮਣੀ akalidal ਨੇ ਆਪਣੀ ਯਾਤਰਾ ਸ਼ੁਰੂ ਕੀਤੀ ਹੈ ਲੋਕ ਨੂੰ ਉਜਾਗਰ ਕਰਨ ਲਈ, ਉਹਨਾਂ ਦੇ ਵਿੱਚ ਇਕੱਠ ਵੀ ਬਹੁਤ ਜ਼ਿਆਦਾ ਹੋ ਰਿਹਾ, ਪਰ ਕਈ ਵਾਰ ਹੁੰਦਾ ਇਕੱਠ ਕੁੱਠ ਹੋ ਜਾਂਦੇ ਨੇ, ਜਿਵੇਂ ਕਹਿੰਦੇ ਸੀ ਆਪਣੇ ਸਿੱਧੂ ਸਾਹਿਬ ਕਹਿੰਦਾ ਜਿੱਥੇ ਮੈਂ ਜਾਂਦਾ ਇਕੱਠ ਬੜਾ ਹੁੰਦਾ, ਪਰ ਵੋਟਾਂ ਜਦੋਂ ਦੇਖਦਾ ਵੋਟਾਂ ਨਹੀਂ ਲੋਕ ਪਾਉਂਦੇ।
ਹੂੰ
ਇਸ ਲਈ ਇਹ ਹੈ ਕਿ ਪਿੰਡਾਂ ਵਿੱਚ ਜਾਣ, ਜੇਕਰ ਉਹ BJP ਨਾਲ ਸ਼੍ਰੋਮਣੀ akalidal ਸਮਝੌਤਾ ਕਰਨ ਦਾ ਤਾਂ ਵੀ ਲੋਕਾਂ ਨੇ ਗੱਲ ਕਹਿਣਾ ਸੀ ਵੀ ਸਮਝੌਤਾ ਤੁਸੀਂ ਇਹਨਾਂ ਨਾਲ ਕਰ ਲਿਆ, ਲੇਕਿਨ ਕਿ ਜਿਹੜੀ ਕਿਸਾਨੀ ਮੰਗਾਂ ਸੀ ਜਾਂ ਜਿਹੜੇ ਸਾਡੇ ਕੈਦੀ ਜੇਲ੍ਹਾਂ ਦੇ ਵਿੱਚ ਬਾਹਰ ਬੈਠੇ ਨੇ ਜਾਂ ਅੰਮ੍ਰਿਤਪਾਲ ਦਾ ਮਾਮਲਾ, ਉਹਦਾ ਕੋਈ ਹੱਲ ਨਹੀਂ ਕਰਾਇਆ।
ਹੂੰ
ਇਸ ਲਈ ਹੁਣ ਇਹ ਸੀਟਾਂ ਅਲੱਗ-ਅਲੱਗ ਲੜ ਗਈਆਂ। ਹੁਣ ਤਿੰਨਾਂ ਹੀ ਪਾਰਟੀਆਂ ਦੇ ਵਿੱਚ, ਚਾਰਾਂ ਹੀ ਪਾਰਟੀਆਂ ਨੂੰ ਥੋੜਾ ਥੋੜਾ, ਪਰ ਜ਼ਿਆਦਾ ਮੁਕਾਬਲਾ ਉਹਨੂੰ congress ਤੇ ਆਮ ਆਦਮੀ ਪਾਰਟੀ ਦਾ ਲੱਗਦਾ, ਤੇ ਦੂਜੀਆਂ ਪਾਰਟੀਆਂ ਵੀ ਆਪਣੀ ਕਾਰਗੁਜ਼ਾਰੀ ਚੰਗੀ ਦਿਖਾਉਣਗੀਆਂ। ਬਾਕੀ ਸਮਾਂ ਬਹੁਤ ਪਿਆ ਜੀ, ਸਮਾਂ ਅਜੇ, ਕਿਉਂਕਿ ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ, ਉਸ ਤੋਂ ਪਹਿਲਾਂ ਸਾਰੇ ਹੀ ਹਿੰਦੁਸਤਾਨ ਦੇ ਜਿਹੜੀਆਂ ਸਟੇਟਾਂ ਨੇ ਉਹਨਾਂ ਦੀ ਹਵਾ ਦਾ ਵੀ ਪਤਾ ਲੱਗ ਜੂਗਾ ਵੀ ਲੋਕ ਕਿਹੜੇ ਪਾਸੇ ਨੂੰ ਕੀ BJP ਨੂੰ ਬਦਲਣਾ ਚਾਹੁੰਦੇ, ਜਿਹੜਾ india ਅਲਾਇੰਸ ਹੈ ਉਹਦੀ ਧਾਰ ਦੇ ਨਾਲ ਗੱਲ ਬਣਦੀ ਹੈ, ਇਹ ਉਹਦੇ ਨਾਲ ਹੀ ਹਵਾ ਦੇ ਝੋਲੇ ਦੇ ਨਾਲ ਹੀ ਜਿਹੜਾ ਹੈ ਉਹ ਪੰਜਾਬ ਦੀ ਵੋਟਾਂ ਦੇ ਉੱਤੇ ਅਸਰ ਪਵੇਗਾ।
ਹੂੰ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਸਕਦੇ ਹੋ ਵੀ ਦੂਜਿਆਂ ਸੂਬਿਆਂ ਦੇ ਵਿੱਚ ਜੇਕਰ ਮੰਨ ਲਓ BJP ਦੀ ਹਵਾ ਹੁੰਦੀ ਆ ਤਾਂ ਉਹ ਪੰਜਾਬ, ਹਰਿਆਣਾ ਜਾਂ ਜਿਹੜੇ ਸੂਬਿਆਂ ਦੇ ਵਿੱਚ ਮਤਲਬ BJP ਵਿਰੋਧੀ ਸਰਕਾਰਾਂ ਨੇ ਉੱਥੇ ਪ੍ਰਭਾਵ ਪੈ ਸਕਦਾ।
ਬਿਲਕੁਲ ਬਿਲਕੁਲ ਚੱਠਾ ਸਾਹਿਬ, ਅੱਜ ਕੱਲ੍ਹ ਲੋਕ ਨੇ ਜਿਹੜੇ ਇਹ ਜਿੱਦਾਂ ਅਜੇ ਗਿਰਗਿਟ ਰੰਗ ਬਦਲਦੇ ਦਾ ਸਮਾਂ ਲੱਗਦਾ, ਤੇ ਗਿਰਗਿਟ, ਪਰ ਲੋਕਾਂ ਨੂੰ ਆਪਣਾ ਇਰਾਦੇ ਬਦਲਣ ਦਾ ਸਮਾਂ ਨਹੀਂ ਲੱਗਦਾ।
ਜੀ। ਹੂੰ
ਉਹ ਕਹਿੰਦੇ ਜਿਹਦੀ ਲਾਠੀ ਉਹਦੀ ਮੈਸ। ਜਿਹੜੀ ਸਰਕਾਰ ਦੀ ਕਾਰਗੁਜ਼ਾਰੀ, ਜਿਹੜੀ ਪਾਰਟੀ ਦੀ ਕਾਰਗੁਜ਼ਾਰੀ ਬਾਕੀ ਸਟੇਟਾਂ ਦੇ ਵਿੱਚ ਚੰਗੀ ਨਜ਼ਰ ਆਊਗੀ, ਪੰਜਾਬ ਦੀ ਉਸ ਪਾਸੇ ਹੀ ਆਪਣੀ ਵੋਟ ਪਾ ਕੇ ਉਹ ਸਰਕਾਰ ਦੇ ਵਿੱਚ ਆਊ।
ਖਾਨਪੁਰ ਸਾਹਿਬ, ਇੱਕ ਕਾਰਨ ਤੁਸੀਂ ਇਹ ਵੀ ਮੰਨਦੇ ਹੋ ਵੀ ਆਮ ਆਦਮੀ ਪਾਰਟੀ ਜਿਹੜੀ ਆ ਦੋ ਕੁ ਸਾਲਾਂ ਤੋਂ ਆ ਚੋਣਾਂ ਦੇ ਵਿੱਚ ਥੱਲੇ ਨੂੰ ਗਿਰਦੀ ਨਜ਼ਰ ਆ ਰਹੀ ਹੈ ਲੋਕਾਂ ਦੇ ਹਿਸਾਬ ਨਾਲ, ਕਿਉਂਕਿ ਲੋਕਾਂ ਨੇ ਵੋਟ ਪਾਉਣੀ ਹੁੰਦੀ ਹੈ ਲੋਕਤੰਤਰ ਦੇ ਵਿੱਚ, ਉਹਨਾਂ ਦੇ ਹਿਸਾਬ ਨਾਲ ਉਹਦਾ ਵੱਡਾ ਕਾਰਨ ਇਹ ਵੀ ਹੈ ਕਿ ਇਹਨਾਂ ਕੋਲ ਉਮੀਦਵਾਰ ਵੀ ਨਹੀਂ ਹੈਗੇ, ਦੂਜੀਆਂ ਪਾਰਟੀਆਂ ਛੱਡ ਛੱਡ ਕੇ ਜਿਹੜੇ ਆ ਰਹੇ ਨੇ ਉਹਨਾਂ ਨੂੰ ਇਹ ਟਿਕਟਾਂ ਦੇ ਰਹੇ ਨੇ, ਇਹ ਵੀ ਕਾਰਨ ਹੈ ਵੀ ਲੋਕ ਨਾਰਾਜ਼ ਨੇ ਇਹਨਾਂ ਤੋਂ।
ਚੱਠਾ ਸਾਹਿਬ, ਇਸ ਪਾਰਟੀ ਦੇ ਕੋਲ ਕੋਈ ਵੀ ਮਤਲਬ ਚੰਗੇ ਵਰਕਰ, ਚੰਗੇ ਬੁਲਾਰੇ, ਚੰਗੇ ਜੀਵਨ ਵਾਲੇ, ਚੰਗੇ ਬੋਲਣ ਵਾਲੇ ਨਹੀਂ, ਕਿਉਂਕਿ ਜਦੋਂ ਇਹਨਾਂ ਨੇ ਕਿਹਾ ਆਮ ਆਦਮੀ ਪਾਰਟੀ, ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਕੋਈ ਪੈਂਚਰ ਲਾਉਣ ਵਾਲਾ ਹੈ, ਕੋਈ ਸਾਈਕਲ ਠੀਕ ਕਰਨ ਵਾਲਾ ਹੈ, ਕੋਈ ਗਾਉਣ ਵਾਲਾ ਕੋਈ ਹੈ, ਕਿਉਂ ਸਿਆਸਤ ਦੇ ਵਿੱਚ ਆਉਣ ਵਾਸਤੇ ਸਮਾਂ ਲੱਗਦਾ, ਸਿਆਸਤ ਨੂੰ ਸਮਝਣ ਵਾਸਤੇ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ ਜਿਹੜਾ, ਪਰ ਇਹਨਾਂ ਦੇ ਵਿੱਚੋਂ ਮੈਂ ਸਮਝਦਾ ਬਹੁਤ ਹੀ ਘੱਟ ਹੋਣਗੇ ਜਿਹੜੇ ਕਿ ਸਿਆਸਤ। ਪਰ ਦੂਜੀ ਗੱਲ ਹੈ ਕਿ ਇਹ ਆਮ ਪਾਰਟੀ ਦਾ ਨਾਂ ਨਾ ਸਿਰਫ ਆਮ ਪਾਰਟੀ ਦਾ, ਪਰ ਇਹ ਬੰਦੇ ਤਾਂ ਡੈਪੂਟੇਸ਼ਨ ਤੋਂ congress ਦੇ ਜਾਂ ਦੂਜੀਆਂ ਪਾਰਟੀਆਂ, ਜਿਹੜਾ ਵੀ ਕਹਿੰਦਾ ਜੀ ਸਾਨੂੰ ਰਲਾ ਲਓ, ਇਹ ਦੇਖਦੇ ਹਾਂ ਵੀ ਇਹਦੀ ਛਵੀ ਚੰਗੀ ਆ, ਉਹਨੂੰ ਵੋਟਾਂ ਦੇ। ਇਹ ਆਮ ਆਦਮੀ ਪਾਰਟੀ ਨਹੀਂ ਹੁਣ ਕਹਿ ਸਕਦੇ ਆਪਾਂ, ਇਹ ਹੁਣ ਸਪੈਸ਼ਲ ਵੀਆਈਪੀ ਆਮ ਪਾਰਟੀ ਹੈ, ਵੀਆਈਪੀ ਲੋਕਾਂ ਦੀ ਪਾਰਟੀ ਹੈ, ਉਹਨਾਂ ਨੂੰ ਲੈਂਦੇ ਨੇ। ਜਿਹੜਾ ਬੰਦਾ ਹੁਣ ਜਿਵੇਂ ਆਪਣਾ ਅਮਰੀਕਾ ਦੇ ਵਿੱਚ ਆਪਣਾ ਅੰਬੈਸਡਰ ਸੀਗਾ, ਉਸ ਅੰਬੈਸਡਰ ਨੂੰ amritsar ਤੋਂ ਟਿਕਟ ਦੇ ਰਹੇ ਹੈ ਕਿਉਂਕਿ ਐਜ਼ ਸਿੱਖ ਨਾਤੇ ਉਹ ਆਇਆ ਜਾਂ ਚੰਗੀ ਹਾਲਤ ਹੈ, ਇਸ ਕਰਕੇ ਆਪਣਾ ਤਾਂ ਕੋਈ ਲੀਡਰ ਪੈਦਾ ਨਹੀਂ।
ਜੀ,
ਇਹਨਾਂ ਨੇ ਆਪਣੇ ਪੰਜ ਜਿਹੜੇ ਮਿਨਿਸਟਰ ਸੀ ਉਹਨਾਂ ਨੂੰ ਹੀ ਟਿਕਟ ਦਿੱਤੀ ਹੈ। ਕਿ ਬਾਨਵੇਂ ਬੰਦਿਆਂ ਦੇ ਵਿੱਚ ਇਹਨਾਂ ਦੇ ਕੋਲ ਹੋਰ ਕੋਈ ਕਾਬਲ ਬੰਦਾ ਨਹੀਂ ਸੀਗਾ?
ਹੂੰ
ਚਲੋ ਇਹ ਤਾਂ ਮੰਤਰੀ ਬਣੇ ਬਣੇ ਹੋਏ ਨੇ, ਇੱਕ ਤਾਂ ਪਾਸੇ ਕਹਿੰਦੇ ਕਿ ਮੇਰੇ ਕੋਲ ਬਾਨਵੇਂ ਉਹ ਹੀਰੇ ਨੇ, ਉਹ ਮੋਤੀ ਨੇ, ਕੀ ਉਹ ਮੋਤੀਆਂ ਦੇ ਵਿੱਚ ਹੁਣ ਕਾਣ ਪੈ ਗਈ ਹੈ, ਉਹ ਮੋਤੀਆਂ ਦੇ ਵਿੱਚ ਹੁਣ ਕਾਲਸ ਲੱਗ ਗਈ ਹੈ ਤੇ ਤੁਹਾਨੂੰ ਇਹੀ ਪੰਜ ਨਜ਼ਰ ਆਉਂਦੇ ਨੇ।
ਹੂੰ
ਇਹਨਾਂ ਨੂੰ ਦੂਜੇ ਬੰਦਿਆਂ ਨੂੰ ਵੀ ਸਮਾਂ ਦੇਣਾ ਚਾਹੀਦਾ ਸੀ, ਮੁੜ ਮੁੜ ਕੇ ਉਹੀ ਨਹੀਂ। ਫਿਰ ਤਾਂ ਉਹੀ ਗੱਲ ਹੋਈ ਜਿਹਦੇ ਨਾਲ ਪੁਰਾਣੀਆਂ ਪਾਰਟੀਆਂ ਆਪਣੀ ਕੁਨਬਾ ਪਰਵਰੀ, ਉਹ ਬਾਪ ਤੋਂ ਬਾਅਦ ਮੁੰਡਾ ਆ ਗਿਆ, ਮੁੰਡੇ ਤੋਂ ਬਾਅਦ ਉਹਦੀ ਨੂੰਹ ਆ ਗਈ, ਫਿਰ ਪੋਤਾ ਆ ਗਿਆ, ਫਿਰ ਉਸ ਪਾਰਟੀ ਦੇ ਵਿੱਚ ਵੀ ਕੀ ਫਰਕ ਹੈ। ਇਸ ਲਈ ਲੋਕਾਂ ਦਾ ਜਿਹੜਾ ਮੋਹ ਹੈ ਉਹ ਭੰਗ ਹੋ ਗਿਆ। ਹੁਣ ਤਾਂ ਮੈਂ ਕਈ ਬਾਹਰ ਜਾਂਦਾ, ਲੋਕ ਗੱਲ ਕਰਦੇ ਆ ਵੀ ਕੀ ਹਾਲ ਹੈ ਆਮ ਆਦਮੀ ਪਾਰਟੀ ਦਾ, ਉਹ ਕਹਿੰਦੇ ਜੀ ਉਹਨਾਂ ਦੇ ਵਰਕਰ ਹੀ ਕਹਿੰਦੇ ਨੇ ਜੀ ਬਸ ਕੀ ਕਹੀਏ, ਬੇੜਾ ਹੀ ਗਰਕ ਹੋ ਗਿਆ, ਅਸੀਂ ਤਾਂ ਬੜੀ ਆਸਾਂ ਲੈ ਕੇ ਆਏ ਸੀ ਕਿ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ, ਸਾਨੂੰ ਤਾਂ ਕੋਈ ਪੁੱਛਦਾ ਨਹੀਂ, ਸਾਨੂੰ ਤਾਂ ਥਾਣੇ ਦੇ ਵਿੱਚ ਕਿਸੇ ਦੀ ਸਿਫਾਰਸ਼ ਕਰਨ ਦਾ ਵਾ ਸਾਨੂੰ ਸਾਡੇ ਕੋਲ ਪਾਵਰ ਨਹੀਂ ਹੈਗਾ, ਸਾਰੀਆਂ ਪਾਵਰਾਂ ਜਿਹੜੀਆਂ ਉਹ ਮੰਤਰੀਆਂ ਕੋਲ ਨੇ।
ਹੂੰ ਹੂੰ
ਇਸ ਲਈ ਲੋਕ ਨਾਰਾਜ਼ਗੀ ਦੀ ਦਿਸ਼ਾ ਦੇ ਵੱਲ ਜਾ ਰਹੇ।
ਹੂੰ ਬਿਲਕੁਲ, ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੂੰ ਦੇ ਉੱਤੇ ਡੂੰਘਾਈ ਦੇ ਨਾਲ ਸੋਚਣਾ ਪਊਗਾ ਜੋ ਸਥਿਤੀ ਬਣਦੀ ਨਜ਼ਰ ਆ ਰਹੀ ਹੈ। ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਤੁਸੀਂ ਡੂੰਘਾਈ ਨਾਲ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਸਾਂਝੇ ਕੀਤੇ ਨੇ।
ਬਹੁਤ ਬਹੁਤ ਧੰਨਵਾਦ ਚੱਠਾ ਸਾਹਿਬ ਤੁਹਾਡਾ ਤੇ ਸਮੁੱਚੇ ਸਰੋਤਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਾਂ ਸਾਡੇ ਨਾਲ ਸਨ ਉੱਘੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਇਸ ਟੈਕਸਟ ਪੋਲ ਸਰਵੇ ਦੇ ਉੱਤੇ ਆਪਣੀ ਵਿਚਾਰਾਂ ਦੀ ਰੋਸ਼ਨੀ ਪਾਈ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸਥਿਤੀ ਬਣੀ ਹੈ ਲੋਕਾਂ ਦੇ ਮੁਤਾਬਕ ਉਹ ਕਿਉਂ ਬਣੀ ਹੈ, ਨਿਘਾਰ ਵੱਲ ਨੂੰ ਪਾਰਟੀ ਕਿਉਂ ਗਈ ਹੈ, ਉਹਦੇ ਕਾਰਨ ਕੀ ਨੇ, ਪ੍ਰਮੁੱਖਤਾ ਦੇ ਨਾਲ ਉਜਾਗਰ ਕੀਤੇ ਨੇ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਕਰੋਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।